ਮਨ ਦੇ ਵਿੱਚ ਟਿਕਾਵ ਆ, ਸਾਨੂੰ ਸੰਤੁਸ਼ਟੀ ਆ, ਤਾਂ ਅਸੀਂ ਬਾਜ਼ਾਰ ਦੇ ਚੰਗੇ ਕੰਜ਼ਿਊਮਰ ਨਹੀਂ ਹੈਗੇ, ਖਪਤਕਾਰ ਨਹੀਂ ਹੈਗੇ। ਜਿਹੜਾ ਮੀਡੀਆ ਉਹ ਬਾਜ਼ਾਰੂ ਬਿਰਤੀ ਵਾਲਾ, ਵਪਾਰੀਆਂ ਦੇ ਅਧੀਨ ਆ। ਜੇ ਕਹਿ ਲਓ ਵਪਾਰੀਆਂ ਦਾ ਹੀ ਆ ਸਾਰਾ ਮੀਡੀਆ, ਵਪਾਰੀਆਂ ਦਾ ਵਪਾਰ ਕਰਦੇ ਹੋ, ਤਾਂ ਵਪਾਰੀ ਆ ਜਿਹੜਾ ਉਹ ਤਾਂ ਆਪਦੀ ਵਸਤੂ ਵੇਚੇਗਾ ਨਾ ਵੱਧ ਤੋਂ ਵੱਧ, ਤੇ ਜਿਹੜਾ ਬੰਦਾ ਸੰਤੁਸ਼ਟ ਆ ਉਹ ਤਾਂ ਇੱਕ ਸੀਮਿਤ ਵਸਤੂਆਂ ਦੇ ਨਾਲ ਸੰਤੁਸ਼ਟ ਹੋ ਜਾਣਾ ਉਹਨੇ। ਤਾਂ ਤਾਂ ਬਾਜ਼ਾਰ ਨੂੰ ਉਹ ਕੋਈ ਬਹੁਤਾ ਲਾਹੇਵੰਦ, ਕਿਉਂਕਿ ਉਹ ਸਾਨੂੰ ਇਨਸਾਨ ਦੇ ਤੌਰ ਤੇ ਤਾਂ ਦੇਖਦੇ ਨਹੀਂ ਜਿਹੜੇ ਵਪਾਰੀ ਆ, ਉਹ ਖਪਤਕਾਰ ਦੇ ਤੌਰ ਤੇ ਦੇਖਦੇ, ਕੰਜ਼ਿਊਮਰ ਦੇ ਤੌਰ ਤੇ ਦੇਖਦੇ ਆ। ਜੇ ਸਾਡਾ ਮਨ ਭਟਕਣਾ ਦੇ ਵਿੱਚ ਆ ਤਾਂ ਹੀ ਅਸੀਂ ਪੈਸੇ ਦੇ ਪਿੱਛੇ ਵੀ ਦੌੜਦੇ ਆ ਤੇ ਉਹ ਪੈਸੇ ਨੂੰ ਖਰਚ ਕਰਨ ਵਾਲੇ ਪਾਸੇ ਵੀ ਦੌੜਦੇ ਆ ਅੰਨ੍ਹੇਵਾਹ, ਬਿਨਾਂ ਲੋੜ ਤੋਂ, ਕਿਉਂਕਿ ਮਨ 'ਚ ਸੰਤੁਸ਼ਟੀ ਨਹੀਂ। ਤਾਂ ਜਿਹੜੀਆਂ ਵਸਤੂਆਂ ਦੀ ਸਾਨੂੰ ਨਹੀਂ ਲੋੜ ਉਹ ਵੀ ਅਸੀਂ ਖਰੀਦ ਕੇ ਲਿਆਉਂਦੇ ਹਾਂ। ਮਨ ਨੂੰ ਭਟਕਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਾਮ ਦਾ ਹੈ। ਧੁਰ ਕੀ ਬਾਣੀ ਦੇ ਬਚਨ ਨੇ, ਪਾਪੀ ਹੀਏ ਮੈਂ ਕਾਮ ਵਸਾਏ, ਮਨ ਚੰਚਲ ਤਾਂ ਤੇ ਗਹਿਓ ਨਾ ਜਾਏ। ਜਦੋਂ ਇਹ ਭਾਰੂ ਆ ਨਾ ਬੰਦੇ ਦੇ ਮਨ ਤੇ, ਤਾਂ ਮਨ ਕਾਬੂ ਦੇ ਵਿੱਚ ਨਹੀਂ ਆਉਂਦਾ। ਹੋਰ ਜਿੰਨੇ ਮਰਜ਼ੀ ਬੰਦਾ ਸਾਧਨ ਕਰ ਲਵੇ, ਇਸ ਵਿਕਾਰ ਨੂੰ ਇਸ ਲਈ ਸਭ ਤੋਂ ਪਹਿਲਾਂ ਲਿਖਿਆ ਜਾਂਦਾ ਦੂਜੇ ਵਿਕਾਰਾਂ ਤੋਂ। ਦੂਜੇ ਵਿਕਾਰ ਆਪੇ ਹੀ ਬੰਦੇ ਦੇ ਵਿੱਚ ਆ ਜਾਂਦੇ ਜਦੋਂ ਇਹ ਭਾਰੂ ਹੋਵੇ। ਇਹ ਵੀ ਪੱਕੀ ਗੱਲ ਆ। ਹੋਰ ਵੀ ਕਈ ਚੀਜ਼ਾਂ ਨੇ, ਜਿਵੇਂ ਸੰਯੁਕਤ ਪਰਿਵਾਰ ਨੂੰ ਬੜਾਵਾ ਨਹੀਂ ਦਿੰਦਾ ਮੀਡੀਆ ਕਿਤੇ, ਇਕੱਠੇ ਪਰਿਵਾਰਾਂ ਨੂੰ ਉਤਸ਼ਾਹਤ ਨਹੀਂ ਕਰਦਾ ਜਿਹੜਾ ਮੀਡੀਆ, ਉਹ ਅਲੱਗ-ਅਲੱਗ ਹੋਣ ਦੇ ਪ੍ਰਤੀ ਲੋਕਾਂ ਦੀ ਰੁਚੀ ਨੂੰ ਵਧਾਉਂਦਾ। ਕਿਉਂਕਿ ਜੇ ਪਰਿਵਾਰ ਇਕੱਠਾ ਇੱਕੋ ਘਰ ਦੇ ਨਾਲ ਸਰਦਾ, ਇੱਕੋ ਫਰਿੱਜ ਦੇ ਨਾਲ, ਇੱਕੋ ਟੀਵੀ ਦੇ ਨਾਲ ਸਰਦਾ, ਜੇ ਉਹ ਖਿੰਡਣਗੇ ਤਾਂ ਘਰ ਬਹੁਤੇ ਲੈਣਗੇ ਤੇ ਸਮਾਨ ਵੀ ਬਹੁਤਾ ਲੈਣਗੇ। ਇਹ ਬਾਜ਼ਾਰ ਦੀ ਪ੍ਰਵਿਰਤੀ ਆ। ਬਹੁਤ ਡੂੰਘੀਆਂ ਖੋਜਾਂ ਕਰਕੇ ਸਿਆਣੇ ਬੰਦਿਆਂ ਨੇ ਇਹ ਤੱਤ ਕੱਢੇ ਨੇ। ਤਾਂ ਇਸ ਲਈ ਸਾਰਾ ਮੀਡੀਆ ਇਸ ਗੱਲ ਤੇ ਕੇਂਦਰਤ ਹੈ, ਔਰਤ ਨੂੰ ਵੀ ਇੱਕ ਵਸਤੂ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਇਨਸਾਨ ਦੇ ਤੌਰ ਤੇ ਨਹੀਂ ਪੇਸ਼ ਕੀਤਾ ਜਾਂਦਾ ਔਰਤ ਨੂੰ ਕਿ ਇਹ ਰਾਜਿਆਂ ਮਹਾਰਾਜਿਆਂ ਦੀ ਜਨਨੀ ਆ, ਮਹਾਪੁਰਸ਼ਾਂ ਨੂੰ ਜਨਮ ਦੇਣ ਵਾਲੀ, ਜਿਵੇਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਚਨ ਕੀਤੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹ ਸਰੂਪ ਜਿਹੜਾ ਔਰਤ ਦਾ ਮਹਾਨ ਸਰੂਪ ਆ, ਉਹਨੂੰ ਨਹੀਂ ਪੇਸ਼ ਕਰੇਗਾ ਕਦੇ ਵੀ ਜਿਹੜਾ ਮੀਡੀਆ। ਇਹਨੂੰ ਬਾਜ਼ਾਰੂ ਵਸਤੂ ਬਣਾ ਕੇ, ਸੈਕਸ ਸਿੰਬਲ ਬਣਾ ਕੇ ਹੀ ਪੇਸ਼ ਕਰੇਗਾ। ਇਹਦੇ ਵਿੱਚ ਹੀ ਹਿੱਤ ਆ ਬਾਜ਼ਾਰ ਦਾ। ਤਾਂ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਨੇ, ਜੇ ਤੂੰ ਗੁਰੂ ਦੀ ਮੱਤ ਲੈਂਦਾ ਤਾਂ ਇਹਨਾਂ ਗੱਲਾਂ ਨੂੰ ਸਮਝਦਾ, ਆਪਦੇ ਮਨ ਨੂੰ ਸੁਚੱਜੇ ਪਾਸੇ ਲਾਉਂਦਾ, ਬੁਲੰਦੀਆਂ ਨੂੰ ਛੂੰਹਦਾ। ਆਪਦੇ ਜੀਵਨ ਦੇ ਵਿੱਚ ਜੀਵਨ ਇੱਕ ਵਾਰੀ ਮਿਲਿਆ, ਬੁਲੰਦੀਆਂ ਛੋਹਣ ਦੇ ਲਈ ਹੀ ਮਿਲਿਆ। ਸੱਚੇ ਪਾਤਸ਼ਾਹ ਨੇ ਇਸ ਲਈ ਦਿੱਤਾ ਵੀ ਆਪਾਂ ਉਹਦਾ ਸਰੂਪ ਹੋ ਜਾਈਏ। ਤੇ ਜਦੋਂ ਅਸੀਂ ਨਿਗੂਣੀਆਂ ਚੀਜ਼ਾਂ ਦੇ ਵਿੱਚ ਉਲਝ ਜਾਂਦੇ ਹਾਂ ਤਾਂ ਅਸੀਂ ਨਿਵਾਣ ਵਾਲੇ ਪਾਸੇ ਨੂੰ ਤੁਰ ਪੈਂਦੇ ਹਾਂ, ਕਿਉਂਕਿ ਜਿਹੜੇ ਵਿਚਾਰ ਆ ਬੰਦੇ ਦੇ ਉਹ ਸਦਾ ਸਥਿਰ ਨਹੀਂ ਰਹਿੰਦੇ। ਵਿਚਾਰ ਆ ਜਿਹੜੇ ਉਹ ਚਲਾਏਮਾਨ ਨੇ ਨਦੀ ਦੇ ਵਹਿਣ ਦੇ ਵਾਂਗੂ। ਜੇਕਰ ਅਸੀਂ ਉੱਚ ਵਿਚਾਰਾਂ ਵਾਲੇ ਪਾਸੇ ਨਹੀਂ ਤੁਰਾਂਗੇ ਤਾਂ ਕੁਦਰਤੀ ਤੌਰ ਤੇ ਨਿਵਾਣ ਵਾਲੇ ਪਾਸੇ ਤੁਰ ਹੀ ਪੈਣਾ, ਇਹ ਪੱਕੀ ਗੱਲ।